ਉੱਤੇ ਪੱਥਰ ਲੈ ਕੇ, ਨਿਤਨਾਮਾ ਲਿਖ ਕੇ ਕਿਰਪਾ ਰਾਮ ਪੰਡਤ ਨੂੰ ਸੌਂਪ ਦਿੱਤਾ। ਉਹਨੇ ਮਿੰਟ ਦੂਰੋਂ ਦੁਰਾਡੇ ਸਾਰੇ ਸਿੱਖਾਂ ਦਾ ਸੰਸਥਾਨ ਸਨ, ਸਾਰੀਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਈਆਂ। ਮਹਾਰਾਜ ਨੇ ਨਗਰੀ ਲੈਣਾ। ਮਹਾਰਾਜ ਕਹਿੰਦੇ ਕਰਾਂ ਪਰ ਮਹਾਰਾਜ ਨੂੰ ਕੋਈ ਸਿੱਖ ਰਾਹ ਵਿੱਚ ਯਾਦ ਕਰਦੇ ਨੇ। ਲੱਕੜ ਦਾ ਥੰਮ ਬਣਾਇਆ ਮਹਾਰਾਜ ਵਾਸਤੇ, ਢੋਲ ਰਚਾਇਆ।
ਦੀ ਧਰਤੀ ਤੇ ਅਵਤਾਰਾਂ ਪੈਗੰਬਰਾਂ ਦੀ ਧਰਤੀ, ਉਹ ਧਰਤੀ ਜਿਸ ਪੰਜਾਬ ਦੀ ਧਰਤੀ ਉੱਤੇ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਹਰਮਨ ਪਿਆਰੀ ਤੇ ਸਤਿਕਾਰਤ ਸ਼ਖਸੀਅਤ ਬਣ ਕੇ ਉੱਭਰੇ। ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ ਅਤੇ ਨਿਆਸਰਿਆਂ ਦਾ ਆਸਰਾ ਬਣਨ ਵਾਲੀ ਗੁਰੂ ਨਾਨਕ ਜੋਤ ਵਿੱਚ ਹੀ ਇਹ ਜਜ਼ਬਾ ਸੀ। ਸੰਸਾਰ ਵਿੱਚ ਮੀਰੀ ਤੇ ਪੀਰੀ ਦਾ ਸੰਕਲਪ ਲੈਣ ਯੋਗ। ਸਾਹਿਬ ਤੇ ਬੈਠ ਕੇ ਗੁਰੂ ਸਾਹਿਬ ਜੀ ਤਨ ਨੂੰ ਰਾਜਸੀ ਅੰਦਾਜ਼ ਦੇ ਵਿੱਚ ਰੰਗ ਕੀਤਾ, ਪ੍ਰਭੂ ਸੱਤਾ ਤੇ ਸਵੈਮਾਨ ਦਾ ਪ੍ਰਤੀਕ ਬਣ ਗਿਆ। 1 ਅਪ੍ਰੈਲ 1601 ਸ੍ਰੀ ਗੁਰੂ ਤੇਗ ਬਹਾਦਰ ਹਿੰਦੁਸਤਾਨ ਦੇ ਤਖਤ ਉੱਤੇ ਗਜ਼ਨਵੀ ਬਾਦਸ਼ਾਹ ਜਹਾਂਗੀਰ ਬੈਠਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਭੈਣ ਭਰਾਵਾਂ ਵਿੱਚੋਂ ਸਤਿਗੁਰ ਆਇਓ ਸਰਨ ਤੁਹਾਰੀ। ਨਵਾਂ ਆਧਾਰ ਸਿਰਜਣ ਦਾ ਵਿਚਾਰ ਕੀਤਾ ਤੇ ਬਿਲਾਸਪੁਰ ਦੀ ਰਾਣੀ ਕੋਲੋਂ ਮਾਖੋਵਾਲ ਪਿੰਡ ਦੀ ਜ਼ਮੀਨ ਖਰੀਦੀ ਤੇ ਮਈ 1665 ਦੇ ਵਿੱਚ ਗੁਰੂ ਸਾਹਿਬ ਨੇ ਇਸ ਥਾਂ ਤੇ ਇੱਕ ਨਵਾਂ ਨਗਰ ਵਸਾਉਣਾ ਸ਼ੁਰੂ ਕੀਤਾ ਤੇ ਉਸ ਦਾ ਨਾਮ ਆਪਣੀ ਮਾਤਾ।
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ ਪਠਾਨਕੋਟ ਸ਼ਹਿਰ ਦੇ ਅੰਦਰ, ਜ਼ਿਲ੍ਹੇ ਦੇ ਅੰਦਰ ਇੱਕ ਬਹੁਤ ਹੀ ਭਾਵਪੂਰਕ, ਪ੍ਰੇਰਨਾਦਾਇਕ ਤੇ ਆਪਣੇ ਉਸ ਮਹਾਨ ਵਿਰਸੇ ਦੇ ਨਾਲ ਜੋੜਨ ਵਾਲਾ ਲਾਈਟ ਐਂਡ ਸਾਊਂਡ ਦਾ ਜਿਹੜਾ ਪ੍ਰੋਗਰਾਮ ਹੈ, ਉਹਦੀ ਇੱਥੇ ਅੱਜ ਦਰਸਾਇਆ ਗਿਆ। ਸੋ ਇਹ ਪੰਜਾਬ ਸਰਕਾਰ ਵੱਲੋਂ ਗੁਰੂ ਸਾਹਿਬਾਨ ਦੀ 350ਵੀਂ ਵਰ੍ਹੇਗੰਢ ਨੂੰ ਸਮਰਪਿਤ ਜਿਹੜੇ ਵੱਡੇ ਪ੍ਰੋਗਰਾਮ ਉਲੀਕੇ ਗਏ ਆ, ਉਹਨਾਂ ਵਿੱਚੋਂ ਉਹਨਾਂ ਦੀ ਇੱਕ ਕੜੀ ਹੈ। ਸੋ ਬਹੁਤ ਵਧੀਆ ਲੱਗਿਆ ਸਾਨੂੰ। ਉਸ ਵੇਲੇ ਦੀਆਂ ਪਦਾਰਥਕ ਹਾਲਤਾਂ ਆਪਾਂ ਸੁਣਿਆ ਜ਼ਰੂਰ ਹੈ, ਪੜ੍ਹਿਆ ਜ਼ਰੂਰ ਹੈ, ਪਰ ਉਸ ਵੇਲੇ ਜਦੋਂ ਬੜਾ ਅਕਹਿ ਤੇ ਅਸਹਿ ਜ਼ੁਲਮ ਦਾ ਵਾਤਾਵਰਨ ਸੀਗਾ, ਮੁਗਲ ਰਾਜ ਵੱਲੋਂ ਜਬਰਨ ਲੋਕਾਂ ਦੇ ਧਰਮ ਤਬਦੀਲ ਕਰਾਉਣ ਦੇ ਲਈ ਜ਼ੁਲਮ ਕੀਤੇ ਜਾ ਰਹੇ ਸਨ। ਸੋ ਉਸ ਵੇਲੇ ਜਦੋਂ ਜਬਰਨ ਧਰਮ ਤਬਦੀਲ ਕਰਨ ਦੀ ਉਸ ਮਤਲਬ ਅਨਿਆਂਪੂਰਵਕ ਪ੍ਰਕਿਰਿਆ ਦੇ ਖਿਲਾਫ ਕਸ਼ਮੀਰੀ ਪੰਡਤਾਂ ਨੇ ਗੁਰੂ ਸਾਹਿਬਾਨ ਨੂੰ ਆ ਕੇ ਬੇਨਤੀ ਕੀਤੀ ਕਿ ਸਾਡੀ ਮਦਦ ਕੀਤੀ ਜਾਵੇ। ਸੋ ਮੈਂ ਸਮਝਦਾ ਕਿ ਉਸ ਜ਼ੁਲਮ ਦੇ ਖਿਲਾਫ ਜਿਹੜੀ ਕੁਰਬਾਨੀ, ਜਿਹੜਾ ਉੱਚ ਪਾਏ ਦਾ ਵਿਚਾਰ ਗੁਰੂ ਸਾਹਿਬਾਨ ਨੇ ਸਮਾਜ ਨੂੰ ਦਿੱਤਾ, ਔਰ ਮੈਂ ਸਮਝਦਾ ਕਿ ਜਿਹੜਾ ਉਸ ਵੇਲੇ ਜ਼ੁਲਮ ਕੀਤਾ ਜਾ ਰਿਹਾ ਸੀਗਾ ਜਬਰਨ ਧਰਮ ਤਬਦੀਲ ਕਰਾਉਣ ਦਾ, ਹੋਰ ਵੀ ਜ਼ੁਲਮ ਬਥੇਰੇ ਹੋਣਗੇ, ਪਰ ਇਹ ਜਿਹੜਾ ਇੱਕ ਵੱਖਰੇ ਕਿਸਮ ਦਾ ਜ਼ੁਲਮ ਸੀਗਾ, ਨਾ ਤਾਂ ਇਹ ਕਾਨੂੰਨ ਦੀ ਨਿਗਾਹ 'ਚ ਜਾਇਜ਼ ਹੈ ਤੇ ਨਾ ਧਰਮ ਦੀ ਨਿਗਾਹ 'ਚ ਜਾਇਜ਼ ਹੈ। ਕੋਈ ਵੀ ਧਰਮ ਮਨੁੱਖ ਨੂੰ ਇੱਕ ਦੂਜੇ ਦੇ ਖਿਲਾਫ ਨਫ਼ਰਤ ਪਾਲਣ ਦੀ ਆਗਿਆ ਨਹੀਂ ਦਿੰਦਾ। ਸੋ ਪੰਜਾਬ ਦੀ ਇਸ ਧਰਤੀ ਦੇ ਉੱਤੇ, ਦੇਸ਼ ਦੀ ਇਸ ਧਰਤੀ ਦੇ ਉੱਤੇ ਸਾਨੂੰ ਮਾਣ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਨਾ ਕੇਵਲ ਉੱਚੇ ਵਿਚਾਰ, ਉੱਚੀ ਫਿਲਾਸਫੀ ਗੁਰਬਾਣੀ ਦੇ ਰੂਪ 'ਚ ਸਾਡੀ ਝੋਲੀ 'ਚ ਪਾਈ ਸਾਨੂੰ ਦਿੱਤੀ, ਬਲਕਿ ਉਹਨਾਂ ਖੁਦ ਵੀ ਕੁਰਬਾਨੀ ਦੇ ਕੇ ਸਾਬਤ ਕੀਤਾ ਕਿ ਇਸ ਜ਼ੁਲਮ ਦੇ ਵਿਰੁੱਧ ਲੜਦਿਆਂ ਜ਼ਿੰਦਗੀ ਦਾ ਜੇ ਕਤਰਾ ਕਤਰਾ ਵੀ ਜਾਵੇ ਤਾਂ ਮਨੁੱਖ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਸੋ ਪੰਜਾਬ ਸਰਕਾਰ ਵੱਲੋਂ ਮੈਂ ਸਮਝਦਾ ਕਿ ਜਿਹੜੀ 350ਵੀਂ ਵਰ੍ਹੇਗੰਢ ਨੂੰ ਸਮਰਪਿਤ ਇਹ ਪ੍ਰੋਗਰਾਮਾਂ ਦੀ ਕੜੀ ਸ਼ੁਰੂ ਕੀਤੀ ਗਈ ਆ, ਇਹ ਅੱਜ ਬੜਾ ਵਧੀਆ ਲੱਗਿਆ। ਪਹਿਲੋਂ ਕੀਰਤਨ ਹੋਇਆ ਢਾਡੀ ਸਾਹਿਬਾਨਾਂ ਵੱਲੋਂ, ਉਹ ਵੀ ਹਿਸਟੋਰੀਕਲ ਸੀਗਾ, ਔਰ ਅੱਜ ਜਿਹੜਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਦਾ ਆਗਾਜ਼ ਇੱਥੇ ਹੋਇਆ, ਇਹ ਵੀ ਆਪਣੇ ਆਪ 'ਚ ਬਹੁਤ ਗੌਰਵਮਈ ਤੇ ਪ੍ਰੇਰਨਾਦਾਇਕ ਸੀਗਾ। ਸੋ ਮੈਂ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਕਰਦਾ ਕਿ 20 ਨਵੰਬਰ ਨੂੰ ਜਿਹੜੀ ਨਗਰ ਕੀਰਤਨ ਜੰਮੂ ਕਸ਼ਮੀਰ ਤੋਂ ਚੱਲ ਕੇ ਪਠਾਨਕੋਟ 'ਚ ਪ੍ਰਵੇਸ਼ ਕਰਨਾ, ਉਹਦੇ ਸਵਾਗਤ ਲਈ ਵੀ ਤੁਸੀਂ ਸਾਰੇ ਹੁੰਮ ਹੁਮਾ ਕੇ ਆਓ। ਸੋ ਅੱਜ ਦਾ ਜਿਹੜਾ ਇੱਥੇ ਪ੍ਰਬੰਧ ਵੀ ਕੀਤਾ ਗਿਆ, ਮੇਰੇ ਨਾਲ ਸਾਡੇ ਡਿਪਟੀ ਕਮਿਸ਼ਨਰ ਮੈਡਮ ਪਲਵੀ ਜੀ ਔਰ ਸਾਡੇ ਐਸਐਸਪੀ ਢਿੱਲੋਂ ਸਾਹਿਬ, ਸੋ ਸਮੁੱਚੇ ਪ੍ਰਸ਼ਾਸਨ ਨੇ ਬੜਾ ਸ਼ਾਨਦਾਰ ਪ੍ਰਬੰਧ ਵੀ ਕੀਤਾ। ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਉਹਨਾਂ ਨੂੰ ਵੀ ਜੀ ਆਇਆਂ, ਤੇ ਅਗਲੇ ਪ੍ਰੋਗਰਾਮਾਂ ਦੇ ਵਿੱਚ ਵੀ ਇਸੇ ਤਰ੍ਹਾਂ ਲੋਕ ਬਣੇ ਰਹਿਣ, ਇਹ ਮੇਰੀ ਸਭ ਲੋਕਾਂ ਨੂੰ ਅਪੀਲ ਹੈ। ਔਰ ਮੈਂ ਆਸ ਕਰਦਾ ਕਿ ਪਠਾਨਕੋਟ ਦੇ ਸਮੁੱਚੇ ਲੋਕ, ਸਾਰੇ ਭਾਈਚਾਰਿਆਂ ਦੇ ਲੋਕ ਇਸ ਇਤਿਹਾਸਕ ਮੌਕੇ ਦੇ ਜ਼ਰੂਰ ਮਤਲਬ ਜਿਹੜੇ ਗਵਾਹ ਬਣਨਗੇ, ਜਿਹੜਾ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਵੱਲੋਂ ਉਲੀਕਿਆ ਜਾਵੇਗਾ।